ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬੀਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਪੱਕਾ ਆਊਂਗਾ, ਰੋਣਾ ਨਹੀਂ। ਜੇ ਰੋ ਗਏ ਤਾਂ ਫੇਰ ਨਹੀਂ ਮਦਦ ਕਰਨੀ, ਰੋਣਾ ਨਹੀਂਗਾ, ਠੀਕ ਹੈ? ਹਾਂ, ਕੋਈ ਨਹੀਂ, ਆਵਾਂਗੇ। ਆਊਂਗਾ, ਕੱਲ੍ਹ ਆਊਂ ਗਿੱਲਾਂ ਦੀ, ਠੀਕ ਹੈ? ਹਾਂ, ਆਊਂ, ਆਊਂ।
ਕੱਪੜਿਆਂ ਦਾ
ਦਵਾਈ ਲੈਣੀ ਆ। ਅੱਜ ਦਵਾਈਆਂ ਵਾਲੇ ਡਾਕਟਰ ਨਾਲ ਲੈ ਕੇ ਆਏ ਆ ਤੇ ਕੈਂਪ ਲਾਇਆ ਗੁਰਦੁਆਰੇ, ਆ ਕੇ ਦਵਾਈ ਵਗੈਰਾ ਲੈ ਲਓ। ਪੈਰਾਂ ਪੂਰਾਂ ਦੀ, ਬੁਖਾਰ ਦੀ, ਦੂਜੀ ਦੂਜੀ ਜੋ ਵੀ ਦਵਾਈ ਲੈਣੀ ਆ, ਉਹ ਤੇ ਦਵਾਈ ਲੈ ਲਓ। ਆ ਜਾਓ, ਮੈਂ ਡਾਕਟਰ ਲੈ ਕੇ ਆਇਆ, ਆ ਜਾਓ। ਨਾਲ ਆਪਣਾ ਕੋਈ ਪਰਿਵਾਰ ਦਾ ਜੀ ਕਿਸੇ ਨੇ ਦਵਾਈ ਦਵੂਈ ਲੈਣੀ ਹੋਵੇ, ਉਹ ਦੇਖ ਲਓ। ਮੈਂ ਡਾਕਟਰ ਲੈ ਕੇ ਆਏ, ਸਾਡੇ ਮੰਤਰੀ ਵੀ ਆਏ ਆ।
ਜਗਜੀਤ, ਇੱਥੇ ਕਰਨਾ ਚੋਰੀ ਆ।
ਤੇ ਅਸੀਂ ਸੋਚਦੇ ਕਿ ਇੱਧਰ ਮਤਲਬ ਸਾਡੇ ਬਿਮਾਰ ਹੋ ਗਏ। ਪਾਣੀ ਤਾਂ ਲੱਥ ਗਿਆ ਹੈ। ਹਾਂ, ਇੱਥੇ ਡਾਕਟਰ ਸਾਹਿਬ, ਸਭ ਪਾਣੀ ਹੈ। ਸਾਡੇ ਮੰਤਰੀ ਸਾਹਿਬ ਆਏ ਪਟਿਆਲੇ ਤੋਂ। ਇੱਥੇ ਸਭ ਲੋੜ ਆ। ਦਵਾਈ, ਦਵਾਈ। ਨਹੀਂ ਜਾਂਦਾ।
ਦਵਾ ਦੇਂਗੇ।
ਹਾਂ।
ਮਸ਼ੀਨ ਦਵਾ ਦੇਂਗੇ। ਇਹਨੂੰ ਦਵਾ ਦੇ ਦਵਾਈ, ਦਵਾਈ ਆ।
ਕੋਈ ਗੱਲ ਨਹੀਂ। ਪੱਕਾ ਆਊਂਗਾ, ਰੋਣਾ ਨਹੀਂ। ਜੇ ਰੋ ਗਏ ਤਾਂ ਫੇਰ ਨਹੀਂ ਮਦਦ ਕਰਨੀ, ਰੋਣਾ ਨਹੀਂਗਾ, ਠੀਕ ਹੈ? ਹਾਂ, ਕੋਈ ਨਹੀਂ, ਆਵਾਂਗੇ। ਆਊਂਗਾ, ਕੱਲ੍ਹ ਆਊਂ ਗਿੱਲਾਂ ਦੀ, ਠੀਕ ਹੈ? ਹਾਂ, ਆਊਂ, ਆਊਂ।
ਕੱਪੜਿਆਂ ਦਾ
ਦਵਾਈ ਲੈਣੀ ਆ। ਅੱਜ ਦਵਾਈਆਂ ਵਾਲੇ ਡਾਕਟਰ ਨਾਲ ਲੈ ਕੇ ਆਏ ਆ ਤੇ ਕੈਂਪ ਲਾਇਆ ਗੁਰਦੁਆਰੇ, ਆ ਕੇ ਦਵਾਈ ਵਗੈਰਾ ਲੈ ਲਓ। ਪੈਰਾਂ ਪੂਰਾਂ ਦੀ, ਬੁਖਾਰ ਦੀ, ਦੂਜੀ ਦੂਜੀ ਜੋ ਵੀ ਦਵਾਈ ਲੈਣੀ ਆ, ਉਹ ਤੇ ਦਵਾਈ ਲੈ ਲਓ। ਆ ਜਾਓ, ਮੈਂ ਡਾਕਟਰ ਲੈ ਕੇ ਆਇਆ, ਆ ਜਾਓ। ਨਾਲ ਆਪਣਾ ਕੋਈ ਪਰਿਵਾਰ ਦਾ ਜੀ ਕਿਸੇ ਨੇ ਦਵਾਈ ਦਵੂਈ ਲੈਣੀ ਹੋਵੇ, ਉਹ ਦੇਖ ਲਓ। ਮੈਂ ਡਾਕਟਰ ਲੈ ਕੇ ਆਏ, ਸਾਡੇ ਮੰਤਰੀ ਵੀ ਆਏ ਆ।
ਜਗਜੀਤ, ਇੱਥੇ ਕਰਨਾ ਚੋਰੀ ਆ।
ਤੇ ਅਸੀਂ ਸੋਚਦੇ ਕਿ ਇੱਧਰ ਮਤਲਬ ਸਾਡੇ ਬਿਮਾਰ ਹੋ ਗਏ। ਪਾਣੀ ਤਾਂ ਲੱਥ ਗਿਆ ਹੈ। ਹਾਂ।
ਇੱਥੇ ਡਾਕਟਰ ਸਾਹਿਬ ਸਭ ਪਾਣੀ ਹੈ, ਸਾਡੇ ਮੰਤਰੀ ਸਾਹਿਬ ਆਏ ਪਟਿਆਲੇ ਤੋਂ। ਇੱਥੇ ਸਭ ਦੀ ਲੋੜ ਆ ਦਵਾਈ, ਦਵਾਈ ਲੈ ਚੱਲ।
ਮਸ਼ੀਨ ਲਵਾ ਦੇਂਗੇ।
ਹਾਂ।
ਮਸ਼ੀਨ ਲਵਾ ਦੇਂਗੇ। ਇਹਨੂੰ ਦਵਾ ਦੇ ਦਿੰਦੇ ਦਵਾਈ, ਦਵਾਈ ਆ ਰਹੀ ਆ।
ਕੋਈ ਗੱਲ ਨੀ।
ਆਪਣੇ।